ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਲੱਗੇ ਆ ਜੀ ਅਸੀਂ ਕੜ੍ਹੀ ਬਣਾਉਣ ਤੇ ਤੁਹਾਡੇ ਨਾਲ ਕੜ੍ਹੀ ਦੀ ਰੈਸਪੀ ਸ਼ੇਅਰ ਕਰਾਂਗੇ ਜੀ ਤੇ ਨਾਲ ਬਣਾਉਂਗੇ ਚੌਲ ਤੇ ਕਣਕ ਦੀ ਰੋਟੀ। ਤੇ ਇੱਧਰ ਸਾਡੇ ਮੀਂਹ ਮੂੰਹ ਪੈਣ ਕਰਕੇ ਰੋਡ ਹੋਏ ਆ ਜੀ ਖਰਾਬ ਤੇ ਸਾਤੇ ਮੱਕੀ ਦਾ ਆਟਾ ਤਾਂ ਲਿਆ ਨਹੀਂ ਹੋਇਆ ਤੇ ਅਸੀਂ ਤੁਹਾਡੇ ਨਾਲ ਕਣਕ ਦੇ ਆਟੇ ਦੀ ਹੀ ਰੋਟੀ ਸ਼ੇਅਰ ਕਰਾਂਗੇ ਜੀ। ਤੇ ਚੈੱਕ ਕਰਵਾਉਂਗੇ ਜੀ ਤੁਹਾਨੂੰ ਅੱਜ ਦਾ ਵਿਊ। ਅੱਜ ਨਿਕਲੀ ਹੈ ਜੀ ਧੁੱਪ। ਚਲੋ ਜੀ ਫਿਰ ਚੈੱਕ ਕਰਵਾਈਏ ਤੁਹਾਨੂੰ ਅੱਜ ਦਾ ਵਿਊ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਤੇ 3-4 ਦਿਨ ਮੀਂਹ ਪੈਂਦਾ ਰਿਹਾ ਜੀ ਤੇ ਅੱਜ ਨਿਕਲੀ ਹੈ ਜੀ ਧੁੱਪ ਐਨ ਕੜਾਕੇਦਾਰ ਜੀ। ਅੱਜ ਨਿਕਲੀ ਹੈ ਜੀ ਮਾਰਚ ਮਹੀਨੇ ਵਾਲੀ ਧੁੱਪ ਸਾਡੇ। ਇੰਨੀ ਗਰਮੀ ਓ ਗਰਮੀ ਹੋਈ ਪਈ ਹੈ ਜੀ। ਤੇ ਦੇਖੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ, ਧੁੱਪ ਨਿਕਲੀ ਹੈ ਜੀ। ਤੇ ਆਜੋ ਤੁਹਾਨੂੰ ਮਿਲਾਈਏ ਮੰਮੀ ਨਾਲ ਜੀ। ਤੇ ਮੰਮੀ ਦੇਖਦੇ ਆ ਜੀ ਕਿਆ ਕਰਦੇ ਆ ਜੀ। ਤੇ ਆ ਮਿਲੋ ਜੀ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਜੀ ਕੜ੍ਹੀ ਬਣਾਉਣ। ਅੱਜ ਕੜ੍ਹੀ ਬਣਾ ਕੇ ਅਸੀਂ ਆਪਣੀ ਦਿਖਾਉਂਦੇ ਆ ਜੀ ਤੁਹਾਨੂੰ ਕਿਸ ਤਰ੍ਹਾਂ ਅਸੀਂ ਕੜ੍ਹੀ ਬਣਾਉਂਦੇ ਆ। ਤੁਸੀਂ ਤਾਂ ਸਭ ਤੋਂ ਵਧੀਆ ਬਣਾਉਂਦੇ ਹੋਣੇ, ਵਧੀਆ ਵਧੀਆ ਸ਼ਹਿਰਾਂ 'ਚ ਵਧੀਆ ਵਧੀਆ ਸਮਾਨ ਲਿਆਂਦੇ ਹੋਣੇ, ਪਰ ਅਸੀਂ ਤਾਂ ਇੱਕ ਛੋਟੇ ਜਿਹੇ ਸ਼ਹਿਰ 'ਚ ਆ, ਹਿਮਾਚਲ 'ਚ, ਪਿੰਡ 'ਚ। ਅਸੀਂ ਆਪਣਾ ਤਰੀਕਾ ਦਿਖਾਉਂਦੇ ਆ ਤੁਹਾਨੂੰ ਜੀ, ਅਸੀਂ ਕਿਸ ਤਰ੍ਹਾਂ ਬਣਾਉਂਦੇ ਆ।
ਹਾਂਜੀ, ਅਸੀਂ ਬਣਾਉਂਦੇ ਜੀ ਕੁੰਡੀ 'ਚ ਮਸਾਲਾ ਕੁੱਟ ਕੇ।
ਕੁੰਡੀ 'ਚ ਮਸਾਲਾ ਕੁੱਟ ਕੇ, ਨੂਣ, ਮਿਰਚ, ਜੀਰਾ, ਕਾਲੀ ਮਿਰਚ ਸਾਰਾ ਕੁਝ ਕੁੱਟ ਲੈਂਦੇ ਆ ਜੀ ਪਾ ਕੇ ਅਸੀਂ ਕੁੰਡੀ 'ਚ। ਬਾਕੀ ਪਿਆਜ਼, ਲਸਣ ਸਭ ਕੁਝ ਕੁੱਟ ਕੇ ਫੇਰ ਅਸੀਂ ਸਬਜ਼ੀ ਕੋਈ ਵੀ ਬਣਾਉਣੀ, ਅਸੀਂ ਸਾਬਤ ਮਿਰਚ ਯੂਜ ਕਰਦੇ ਆ ਜੀ।
ਹਾਂਜੀ।
ਅਸੀਂ ਪੀਸੀ ਮਿਰਚ ਘੱਟ ਯੂਜ ਕਰਦੇ ਆ।
ਹਾਂਜੀ, ਪਹਿਲਾਂ ਪਿਆਜ਼, ਜਿਸ ਤਰ੍ਹਾਂ ਮਿਰਚਾਂ ਔਰ ਹਲਦੀ, ਨਮਕ ਵਿੱਚ ਪਾ ਕੇ, ਜੀਰਾ ਪਾ ਕੇ ਉਹਨੂੰ ਕੁੱਟ ਲੈਂਦੇ ਜੀ ਪਹਿਲਾਂ। ਪਿਆਜ਼ ਬਾਅਦ 'ਚ ਪਾਉਂਦੇ ਫਿਰ। ਜੇ ਪਿਆਜ਼ ਪਹਿਲਾਂ ਪਾ ਦਈਏ ਤਾਂ ਫਿਰ ਮਿਰਚਾਂ ਨਹੀਂ ਕੁੱਟ ਹੁੰਦੀਆਂ ਜੀ।
ਹਾਂਜੀ, ਤੇ ਮਿਰਚ ਦੇ ਪੱਤ ਜਿਹੇ ਬੜੇ ਬੜੇ ਰਹਿ ਜਾਂਦੇ ਜੀ।
ਹਾਂਜੀ, ਆਹ ਦੇਖੋ ਪਿਆਜ਼ ਤੇ ਲਸਣ ਛਿੱਲ ਕੇ ਰੱਖਿਆ ਧੋ ਸਵਾਰ ਕੇ ਜੀ। ਫਿਰ ਬਾਅਦ 'ਚ ਜਦੋਂ ਮਿਰਚਾਂ ਕੁੱਟ ਹੋ ਜਾਊਗੀਆਂ ਫਿਰ ਪਾਉਂਗੇ ਜੀ ਪਿਆਜ਼।
ਆਹ ਦੇਖੋ ਜੀ, ਹੁਣ ਹੋ ਗਿਆ ਬਰੀਕ, ਆਹ ਦੇਖੋ ਜੀ।
ਹੁਣ ਪਾਤਾ ਜੀ ਪਿਆਜ਼ ਤੇ ਲਸਣ ਇਹਦੇ 'ਚ। ਤੇ ਅਸੀਂ ਹਰੇਕ ਚੀਜ਼ ਜੀ ਕੁੰਡੀ 'ਚ ਮਸਾਲਾ ਕੁੱਟ ਕੇ ਬਣਾਉਂਦੇ ਜੀ।
ਕੋਈ ਵੀ ਸਬਜ਼ੀ ਹੈ ਜੀ, ਅਸੀਂ ਕੁੱਟ ਕੇ ਹੀ ਬਣਾਉਂਦੇ ਆ। ਮੈਂ ਪਸੰਦ ਨਹੀਂ ਕਰਦੀ ਕੱਟ ਕੇ ਬਣਾਉਣੀ ਜ਼ਿਆਦਾ।
ਹਾਂਜੀ, ਕੁੰਡੇ 'ਚ ਕੁੱਟੇ ਵੀ ਮਸਾਲੇ ਦੀ ਸਬਜ਼ੀ ਦਾ ਸਵਾਦ ਹੀ ਕੁਛ ਹੋਰ ਹੁੰਦਾ ਜੀ, ਬਹੁਤ ਸਵਾਦ ਬਣਦੀ ਜੀ। ਤੇ ਅੱਜ ਤੁਹਾਨੂੰ ਦਿਖਾਉਂਗੇ ਜੀ ਮੰਮੀ ਕਿਵੇਂ ਬਣਾਉਂਦੇ ਆ ਜੀ ਕੜ੍ਹੀ। ਅਸੀਂ ਤੁਹਾਨੂੰ ਇੱਧਰ ਦੀ ਰੈਸਪੀਆਂ ਦਿਖਾਉਂਗੇ ਜੀ, ਹਿਮਾਚਲ 'ਚ ਕੜ੍ਹੀ ਕਿਵੇਂ ਬਣਾਉਂਦੇ ਜੀ।
ਹਾਂਜੀ, ਬਸ ਹੁਣ ਮਿਲਦੇ ਆ ਥੋੜ੍ਹੀ ਦੇਰ ਬਾਅਦ ਫੇਰ ਤੁਹਾਨੂੰ।
ਹਾਂਜੀ ਜੀ। ਤੇ ਮੰਮੀ ਲੱਗੀ ਜੀ ਪਕੌੜਿਆਂ ਵਾਸਤੇ ਸਮਾਨ ਤਿਆਰ ਕਰਨ ਜੀ। ਤੇ ਮੰਮੀ ਦੱਸੂਗੀ ਤੁਹਾਨੂੰ ਇਹਦੇ ਵਿੱਚ ਕਿਆ ਕਿਆ ਪਾਇਆ ਮੰਮੀ ਜੀ ਨੇ।
ਇਹਦੇ ਵਿੱਚ ਜੀਰਾ, ਨਮਕ, ਹਲਦੀ,
ਥੋੜ੍ਹੀ ਜਿਹੀ ਮਿਰਚ,
ਮਿਰਚ ਸਵਾਦ ਅਨੁਸਾਰ।
ਤੇ ਮੈਂ ਇਹਨੂੰ ਘੋਲ ਲੈਣਾ ਜੀ ਤੇ ਇਹਦਾ ਪੇਸਟ ਜਿਹਾ ਬਣਾ ਲੈਣਾ ਜੀ ਪਕੌੜਿਆਂ ਦਾ, ਬੈਟਰ ਜਿਹਾ। ਤੇ ਅਸੀਂ ਉੱਧਰ ਕੜਾਹੀ ਧਰਤੀ ਗਰਮ ਹੋਣੇ ਨੂੰ।
ਹਲਦੀ ਘੱਟ ਲੱਗਦੀ, ਥੋੜੀ ਜਿਹੀ ਪੀਸੀ ਮਿਰਚ ਵੀ ਪਾ ਲਈਏ ਹੋਰ।
ਤੇਲ ਹੋ ਗਿਆ ਗਰਮ, ਕੜਾਹੀ ਵਿੱਚ ਤੇਲ ਪਾਤਾ ਸੀਗਾ ਤੇ ਮੰਮੀ ਨੇ ਇੱਕ ਦੇਖ ਲਿਆ ਪਕੌੜਾ ਵਿੱਚ ਗੇਰ ਕੇ ਵੀ ਤੇਲ ਗਰਮ ਹੈ ਕਿ ਨਹੀਂ। ਇੱਧਰ ਐਕਣਾ ਜੀ ਮੰਮੀ ਨੇ ਪੇਸਟ ਤਿਆਰ ਕਰਿਆ ਸੀਗਾ ਪਕੌੜਿਆਂ ਦਾ ਤੇ ਹੁਣ ਬਣਾਉਂਗੇ ਮੰਮੀ ਗਰਮਾ ਗਰਮ ਪਕੌੜੇ ਕੜ੍ਹੀ 'ਚ ਪਾਉਣ ਵਾਸਤੇ ਜੀ।
ਲਓ ਜੀ, ਬਣਨ ਲੱਗ ਗਏ ਹੁਣ ਪਕੌੜੇ। ਆ ਜਾਓ ਤੁਸੀਂ ਖਾਣ। ਕੁਛ ਅਸੀਂ ਕੜ੍ਹੀ 'ਚ ਪਾ ਲੂੰਗੇ, ਕੁਛ ਤੁਹਾਨੂੰ ਖਿਲਾ ਦੂੰਗੇ।
ਲਓ ਜੀ, ਪਕੌੜੇ ਪਾਤੇ ਮੰਮੀ ਜੀ ਨੇ ਕੜਾਹੀ 'ਚ ਬਣਨ ਵਾਸਤੇ। ਜਦੋਂ ਬਣ ਕੇ ਤਿਆਰ ਹੋ ਜੂਗੇ, ਫਿਰ ਤੁਹਾਨੂੰ ਦਿਖਾਉਂਗੇ ਜੀ ਪਕੌੜੇ ਬਣ ਕੇ ਕਿਵੇਂ ਦੇ ਤਿਆਰ ਹੋਏ ਜੀ। ਲਓ ਜੀ, ਸਾਡੀ ਹਰਸਿਮਰਨ ਲੱਗੀ ਹੈ ਜੀ ਪਕੌੜੇ ਖਾਣ ਤੇ ਸਾਡੀ ਹਰਸਿਮਰਨ ਦੱਸੂਗੀ ਵੀ ਪਕੌੜੇ ਕਿਵੇਂ ਦੇ ਬਣੇ। ਸਿਮੂ, ਦੱਸਿਆ ਪੁੱਤ, ਪਕੌੜੇ ਕਿਹੋ ਜਿਹੇ ਬਣੇ ਆ?
ਟੇਸਟੀ ਬਣਿਆ।
ਯੰਮੀ ਬਣੇ ਆ?
ਹਾਂ।
ਠੀਕ ਹੈ।
ਇਹ ਹੋਤਾ ਟੇਸਟੀ ਬਣਿਆ।
ਟੇਸਟੀ ਕਹਿੰਦੀ ਪਕੌੜੇ ਬਹੁਤ ਟੇਸਟੀ ਔਰ ਯੰਮੀ ਬਣੇ ਆ ਜੀ। ਤੇ ਸਿੰਮੂ ਲੱਗੀ ਹੈ ਜੀ ਸਾਡੇ ਪਕੌੜੇ ਇੰਜੋਏ ਕਰਨ। ਸਿੰਮੂ ਨੇ ਸਾਡੇ ਪਕੌੜੇ ਕਰਤੇ।
ਦੋ ਨਹੀਂ ਆਇਆ।
ਦੋ ਲਿਆਂਦਾ ਪੁੱਤ ਮੈਂ।
ਹੈ?
ਲੈ ਕੇ ਆਉਂਗੀ ਹੋਰ ਮੈਂ, ਖਾ ਲੈ ਪਹਿਲਾਂ। ਲਓ ਜੀ, ਸਾਡੀ ਹਰਸਿਮਰਨ ਨੂੰ ਕਰਨ ਦੋ ਜੀ ਪਕੌੜੇ ਇੰਜੋਏ। ਤੇ ਸਿੰਮੂ ਕਹਿੰਦੀ ਮੈਨੂੰ ਪਕੌੜੇ ਲਿਆ ਦਿਓ ਹੋਰ, ਤੇ ਅਸੀਂ ਇਹਨੂੰ ਲਿਆ ਦਈਏ ਜੀ ਪਕੌੜੇ। ਤੇ ਮੰਮੀ ਦਿਖਾਉਂਦੇ ਆ ਜੀ ਤੁਹਾਡੇ ਨਾਲ ਬਾਹਰ ਕਿਆ ਕੁਛ ਕਰਦੇ ਆ ਜੀ। ਲਓ ਜੀ, ਸਾਡੇ ਪਕੌੜੇ ਬਣ ਕੇ ਹੋ ਗਏ ਜੀ ਤਿਆਰ ਤੇ ਹਰਸਿਮਰਨ ਨੇ ਵੀ ਖਾ ਲਏ ਪਕੌੜੇ। ਸਿੰਮੂ ਉਹ ਕਹਿੰਦੀ ਜੀ ਬਹੁਤ ਟੇਸਟੀ ਪਕੌੜੇ ਬਣਾਏ ਆ ਨਾਨੀ ਨੇ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਗੇ ਜੀ, ਮੰਮੀ ਲੱਗੇ ਜੀ ਕੜ੍ਹੀ ਨੂੰ ਤੜਕਾ ਲਾਉਣ ਤੇ ਤੁਹਾਨੂੰ ਦਿਖਾਉਂਗੇ ਜੀ ਮੰਮੀ ਕਿਵੇਂ ਕਿਵੇਂ ਕੜ੍ਹੀ ਨੂੰ ਤੜਕਾ ਲਾਉਂਦੇ ਆ ਤੇ ਕਿਵੇਂ ਕਿਵੇਂ ਕੜ੍ਹੀ ਬਣਾਉਂਦੇ ਆ ਜੀ। ਲਓ ਜੀ, ਤੇਲ ਸਾਡਾ ਗਰਮ ਹੈ ਜੀ ਤੇ ਇਹਦੇ 'ਚ ਪਾਤੇ ਜੀ ਹੁਣ ਮੇਥੇ।
ਨਾਲ ਹੀ ਛੱਡਤਾ ਜੀ ਮਸਾਲਾ।
ਤੇ ਨਾਲ ਹੀ ਛੱਡਤਾ ਜੀ ਮਸਾਲਾ।
ਪਾ ਲਓ ਜੀ ਮੇਥੇ ਵੀ ਲਾਲ।
ਮੇਥੇ ਹੋ ਗਏ ਜੀ ਬਰਾਊਨ। ਤੇ ਅਸੀਂ ਮੇਥਿਆਂ ਨੂੰ ਜ਼ਿਆਦਾ ਸੇਕ ਨਹੀਂ ਲਵਾ ਸਕਦੇ ਜੀ, ਫਿਰ ਕਾਲੇ ਕਾਲੇ ਹੋ ਜਾਂਦੇ ਜੀ।
ਮੇਥੇ ਤਾਂ ਬਸ ਪਾਉਂਦੇ ਸਾਰ ਹੀ ਲਾਲ ਹੋ ਜਾਂਦੇ,
ਹਾਂਜੀ, ਤੇ ਆਹ ਦੇਖੋ ਜੀ, ਕੁੰਡੀ ਦਾ ਕੁੱਟਿਆ ਵਾ ਮਸਾਲਾ ਪਾਤਾ ਜੀ ਕੜਾਹੀ ਵਿੱਚ।
ਨਹੀਂ ਤਾਂ ਫਿਰ ਕਾਲੇ ਹੋ ਜਾਣੇ ਮੇਥੇ।
ਤੇ ਇਹਦਾ ਥੋੜੀ ਟੇਸਟ ਹੋ ਰਹੀ ਹੈ ਜੀ ਕੁੰਡੀ ਦੇ ਕੁੱਟੇ ਹੋਏ ਮਸਾਲੇ ਦਾ ਜੀ। ਖੁਸ਼ਬੂ ਇੰਨੀ ਵਧੀਆ ਆਉਂਦੀ ਹੈ ਤੜਕਾ ਲਾਉਂਦੇ ਜੀ। ਲਓ ਜੀ, ਮਸਾਲਾ ਜਦੋਂ ਤਿਆਰ ਹੋ ਜਾਊਗਾ।
ਆਹ ਦੇਖੋ ਜੀ, ਹੁਣ ਕੜੀ ਪੱਤਾ ਪੈਣਾ ਇਹਦੇ 'ਚ।
ਤੇ ਹੁਣ ਇਹਦੇ 'ਚ ਜਿਹੜਾ ਮੰਮੀ ਨੇ ਕੜੀ ਪੱਤਾ ਧੋਇਆ ਸੀਗਾ ਤੇ ਹੁਣ ਪਾਣੀ 'ਚ ਪਾਇਆ ਹੋਇਆ ਸੀਗਾ ਤੇ ਇਹਨੂੰ ਥੋੜ੍ਹੀ ਦੇਰ ਭਿਓ ਕੇ ਰੱਖਿਆ ਸੀਗਾ ਤੇ ਹੁਣ ਇਹਨੂੰ ਪਾਣਾ ਜੀ ਮਸਾਲੇ ਦੇ ਵਿੱਚ।
ਆਹ ਦੇਖੋ ਪਾਣੀ 'ਚ ਆ। ਇਹਦੇ 'ਚ ਪੱਕਣਾ ਜੀ ਇਹਨੇ ਹੁਣ।
ਲਓ ਜੀ, ਕੜੀ ਪੱਤਾ ਪਾਤਾ ਜੀ ਮਸਾਲੇ ਵਿੱਚ ਤੇ ਇਹਨੂੰ ਲਵਾਉਂਗੇ ਜੀ ਥੋੜਾ ਜਿਹਾ ਰਾੜਾ ਨਾ।
ਥੋੜਾ ਜਿਹਾ ਰਾੜਾ ਲੱਗਣਾ ਜੀ, ਨਹੀਂ ਤਾਂ ਫਿਰ ਚੱਬ ਨਹੀਂ ਹੁੰਦਾ, ਕੱਚਾ ਕੱਚਾ ਰਹਿ ਜਾਂਦਾ। ਰਿੱਝ ਜਾਣਾ ਹੁਣ ਮਸਾਲੇ 'ਚ ਇਹਨੇ, ਪੱਕ ਜਾਣਾ ਧਨੀਏ ਜਿਸ ਤਰ੍ਹਾਂ। ਹਾਂ।
ਚਲੋ ਜੀ, ਜਦੋਂ ਸਾਡਾ ਮਸਾਲਾ ਤਿਆਰ ਹੋ ਜਾਊਗਾ, ਇਹਦੇ ਵਿੱਚ ਪਾਉਂਗੇ ਬੇਸਣ, ਫਿਰ ਤੁਹਾਨੂੰ ਫੇਰ ਮਿਲਦੇ ਆ ਜੀ। ਸਾਡਾ ਮਸਾਲਾ ਹੋਣ ਲੱਗਿਆ ਜੀ ਉੱਪਰ ਤਿਆਰ, ਰਿੱਝਣ ਲੱਗਿਆ ਵਾ ਜੀ। ਤੇ ਇੱਧਰ ਮੰਮੀ ਲੱਗੇ ਆ ਜੀ ਬੇਸਣ ਦਾ ਪੇਸਟ ਤਿਆਰ ਕਰਨ ਜੀ, ਜਿਹਦੀ ਕੜੀ ਬਣਨੀ ਜੀ। ਤੇ ਆ ਲਓ ਜੀ, ਵਿੱਚ ਪਾਤਾ ਦਹੀਂ। ਤੇ ਆਹ ਰੱਖੇ ਜੀ ਅਸੀਂ ਲੰਬੇ ਲੰਬੇ ਪਿਆਜ਼ ਕੱਟ ਕੇ। ਇਹ ਜਦ ਕੜੀ ਰਿੱਝਦੀ ਹੁੰਦੀ ਜੀ, ਇਹਨੂੰ ਫੇਰ ਪਾਉਂਦੇ ਬਾਅਦ ਚ ਕੱਚੇ ਪਿਆਜ਼ ਥੋੜੇ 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 ਜਿਹੇ ਕੱਟ ਕੇ। ਲਓ ਜੀ, ਤੇ ਮੰਮੀ ਲੱਗੀ ਆ ਜੀ ਹੁਣ ਬੇਸਣ ਦਾ ਪੇਸਟ ਤਿਆਰ ਕਰਨ। ਜਦੋਂ ਪੇਸਟ ਤਿਆਰ ਹੋ ਜਾਊਗਾ, ਤੁਹਾਨੂੰ ਫੇਰ ਮਿਲਦੇ ਆ ਜੀ ਦੁਬਾਰਾ। ਤੇ ਜਦ ਨੂੰ ਸਾਡਾ ਮਸਾਲਾ ਵੀ ਤਿਆਰ ਹੋ ਜਾਊਗਾ ਜੀ। ਲਓ ਜੀ, ਜਿਹੜਾ ਅਸੀਂ ਕੜੀ ਪੱਤਾ ਪਾਇਆ ਸੀਗਾ ਮਸਾਲੇ ਵਿੱਚ, ਤੇ ਉਹ ਬਿਲਕੁਲ ਵੀ ਨਹੀਂ ਪਤਾ ਲੱਗਦਾ ਜੀ ਅਸੀਂ ਕੜੀ ਪੱਤਾ ਪਾਇਆ ਸੀਗਾ ਉਹਦੇ ਵਿੱਚ, ਮਸਾਲੇ ਵਿੱਚ। ਉਹ ਐਨ ਧਨੀਏ ਵਾਂਗੂ ਐਨ ਰਿੱਝ ਕੇ ਬਣ ਗਿਆ ਜੀ ਮਸਾਲੇ ਵਿੱਚ।
ਪੂਰਾ ਰਿੱਝ ਕੇ। ਹਾਂ, ਜੇ ਕੱਚਾ ਰਹਿ ਜਾਵੇ ਫਿਰ ਕੜੱਤਣ ਜੀ ਮਾਰਦਾ, ਕਿਉਂਕਿ ਕੜੀ ਪੱਤੇ ਦੀ ਕੜੱਤਣ ਹੁੰਦੀ। ਖੁਸ਼ਬੂ ਜੀ ਵਧੀਆ ਆਊਗੀ ਹੁਣ, ਦੇਖਿਓ ਜੀ, ਜਾਂ ਕੜੀ ਖਾਉਂਗੇ ਤੇ ਲੱਗੂ ਬਾਕੀ ਪਤਾ। ਆ ਲਓ ਜੀ, ਮਸਾਲਾ ਹੋ ਗਿਆ ਤਿਆਰ।
ਤੇ ਆ ਬਣਾਇਆ ਸੀਗਾ ਬੇਸਣ ਦਾ ਪੇਸਟ ਜਿਹਾ,
ਦਹੀਂ ਪਾ ਕੇ
ਬੈਟਰ ਜਿਹਾ ਤਿਆਰ ਕਰਿਆ ਸੀਗਾ, ਤੇ ਉਹ ਪਾਤਾ ਜੀ ਹੁਣ ਵਿੱਚ ਮਸਾਲੇ ਦੇ, ਤੇ ਇਹਨੂੰ ਹੁਣ ਹਿਲਾਉਂਗੇ ਜੀ।
ਤੇ ਆ ਜਿਹੜਾ ਪਿਆਜ਼ ਕੱਟ ਕੇ ਰੱਖਿਆ ਹੈ ਜੀ, ਆ ਜਦ
ਅੱਧ ਰਿੱਝੀ ਕੜੀ ਹੋ ਜਾਣੀ ਜੀ, ਜਾਂ ਅੱਧੀ ਹੀ ਬਣ ਜਾਣੀ ਕੜੀ ਫਿਰ।
ਕੜੀ ਕੜੀ ਕਿ ਕੜੀ?
ਕੜੀ, ਜਿਹੜੀ ਕੜੀ ਆ ਉਹ ਅੱਧ ਬਣੀ ਹੋ ਜਾਣੀ ਨਾ ਜਦ, ਫੇਰ ਪਾਉਂਗੇ ਜੀ ਇਹ ਪਿਆਜ਼ ਔਰ ਪਕੌੜੇ। ਹਜੇ ਪਹਿਲਾਂ ਇਹਨੂੰ ਇਸ ਤਰ੍ਹਾਂ ਹੀ ਰਿੰਨੂਗੇ ਜੀ।
ਹਾਂਜੀ ਜੀ, ਅਸੀਂ ਵਿੱਚ ਜਦੀ ਪਾ ਦਿੰਦੇ ਨਾਲ ਜੀ, ਫਿਰ ਉਹ ਨਾ ਉਹ ਹੋ ਜਾਂਦਾ ਜੀ।
ਪਕੌੜੇ ਵੀ ਵਿੱਚ ਹੀ ਘੁਲ ਜਾਂਦੇ ਜੀ।
ਹਾਂਜੀ, ਪਤਾ ਨਹੀਂ ਲੱਗਦਾ ਫਿਰ ਪਕੌੜੇ ਪਾਇਆ ਵਾ ਤਾਂ ਵਿੱਚ ਉਹਨਾਂ ਦਾ ਉਹ ਬਣ ਜਾਂਦਾ, ਵਿੱਚ ਪਕੌੜੇ ਪਾਏ ਸੀ ਕਿ ਨਹੀਂ।
ਆ ਲਓ ਜੀ, ਹੁਣ ਪੱਕ ਪੱਕ ਕੇ ਐਨ ਬਣ ਜਾਣੀ ਕੜੀ।
ਲੋ ਜੀ, ਹੁਣ ਅਸੀਂ ਇਹਨੂੰ ਐਨ ਰਝਾ ਰਝਾ ਕੇ ਚੁੱਲ੍ਹੇ ਪਰ ਉਬਾਲੀਆਂ ਦਵਾ ਦੇਣੀ ਆ ਜੀ ਕੜੀ ਨੂੰ ਖਾਸੀ ਦੇਰ।
ਕੜੀ ਦੇ ਨਾਲ ਜੀ ਅਸੀਂ ਅੱਜ ਬਣਾਉਣੇ ਚੌਲ।
ਹਾਂਜੀ।
ਕੜੀ ਚੌਲ ਦਾ ਮੇਲ ਬਹੁਤ ਆ ਜੀ।
ਹਾਂਜੀ।
ਐ ਨਾ ਕਿ ਉਹ ਵੀ ਚੌਲ ਖਾਣੇ ਵਾਲੇ ਆ।
ਹਾਂਜੀ, ਤੁਹਾਡੀ ਫਰਮਾਇਸ਼ ਸੀਗੀ ਵੀ ਤੁਸੀਂ ਸਾਨੂੰ ਕੜੀ ਤੇ ਮੱਕੀ ਦੀ ਰੋਟੀ ਦੀ ਰੈਸਪੀ ਦਿਖਾਇਓ ਜੀ। ਸਾਡੇ ਇੱਧਰ ਸੜਕਾਂ ਖਰਾਬ ਹੋਣੇ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ, ਸਾਨੂੰ ਪੱਟੇ ਜਾਣਾ ਪੈਂਦਾ ਜੋੜ ਜੀ ਨੂੰ ਉੱਪਰ ਨੂੰ ਚੜ੍ਹ ਕੇ, ਸੜਕਾਂ ਸੁੜਕਾਂ ਖਰਾਬ ਹੋਈ ਹੈ ਤੇ ਸਾਥੇ ਪੱਟੇ ਜਾ ਨਹੀਂ ਹੋਇਆ, ਮੱਕੀ ਦਾ ਆਟਾ ਵੀ ਨਹੀਂ ਲਿਆ ਹੋਇਆ ਜੀ। ਤੇ ਜਦੋਂ ਮੱਕੀ ਦਾ ਆਟਾ ਲਿਆਉਂਗੇ ਜੀ ਤੇ ਤੁਹਾਨੂੰ ਜ਼ਰੂਰ ਦਿਖਾਉਂਗੇ ਜੀ ਅਸੀਂ ਵੀ। ਫਿਰ ਉਹ ਕਰਦੇ ਆ ਜੀ, ਮੱਕੀ ਦੇ ਆਟੇ ਦੀ ਰੋਟੀ ਬਣਾ ਕੇ ਜੀ ਦਿਖਾਉਂਗੇ ਜੀ।
ਡੋਂਗਾ ਹੋ ਗਿਆ ਟੇਢਾ ਸਾਡਾ। ਸਾਡਾ ਪਿਆਜ਼ ਵੀ ਟੇਢਾ ਹੋ ਲਿਆ ਨਾਲ ਹੀ। ਚੱਲ ਜੀ, ਕੋਈ ਨਾ ਜੀ, ਪਾਣੀ ਆ ਗਿਆ ਥੱਲੇ।
ਜੇ ਬੜੀਆਂ ਬੜੀਆਂ ਰੈਸਪੀਆਂ ਬਣਾਉਂਦੇ ਜੀ, ਥੋੜ੍ਹੇ ਥੋੜ੍ਹੇ ਪੱਕੇ ਹੋ ਹੀ ਜਾਂਦੇ ਜੀ।
ਬਣੀ ਕੋਈ ਨਹੀਂ ਆ ਕੜੀ ਆ ਜੀ, ਡੋਂਗੇ ਨੂੰ ਹੱਥ ਲੱਗ ਗਿਆ।
ਤੇ ਲਓ ਜੀ, ਅਸੀਂ ਐਵੇਂ ਐਵੇਂ ਜੀ ਕੜੀ ਬਣਾਈ ਤੇ ਤੁਸੀਂ ਵੀ ਜ਼ਰੂਰ ਐਵੇਂ ਦੀ ਕੜੀ ਬਣਾ ਕੇ ਟਰਾਈ ਕਰੋ ਜੀ, ਤੁਹਾਨੂੰ ਕਿਵੇਂ ਲੱਗੂਗੀ ਜੀ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਸਾਡੀ ਕੜੀ ਕਿਵੇਂ ਦੀ ਬਣੀ ਜੀ। ਜੇ ਤੁਸੀਂ ਸਾਡੇ ਹੱਥ ਦੀ ਕੜੀ ਖਾਣੀ ਹੋਊਗੀ ਤਾਂ ਤੁਹਾਨੂੰ ਹਿਮਾਚਲ ਪ੍ਰਦੇਸ਼ ਆਉਣਾ ਪੈਣਾ ਜੀ।
ਹਾਂਜੀ, ਜੇ ਤੁਸੀਂ ਲਿਆਉਂਗੇ ਸਾਨੂੰ ਬਹੁਤ ਹੀ ਖੁਸ਼ੀ ਹੋਊਗੀ ਵੀ ਕੜੀ ਖਾਣ ਆਏ ਸਾਡੀ।
ਹਾਂਜੀ। ਹਾਂਜੀ, ਕੜੀ ਦੀ ਰੈਸਪੀ।
ਪਰ ਇਸ ਤਰ੍ਹਾਂ ਤਾਂ ਤੁਸੀਂ ਸਾਤੇ ਵਧੀਆ ਕੜੀ ਬਣਾਉਂਦੇ ਹੋਵੋਗੇ, ਪਰ ਹਿਮਾਚਲੀ ਸਾਡੀ ਜਿਹੜੀ ਸਿੰਪਲ ਜੀ ਕੜੀ ਆ ਉਹ ਖਾਣ ਜ਼ਰੂਰ ਆਓ।
ਹਾਂਜੀ, ਤੇ ਕਈ ਕੜੀ 'ਚ ਆਲੂ ਵੀ ਪਾ ਲੈਂਦੇ, ਪਰ ਅਸੀਂ ਆਲੂ ਨਹੀਂ ਪਾਉਂਦੇ, ਸਾਨੂੰ
ਅਸੀਂ ਆਲੂ ਪਾ ਕੇ ਨਹੀਂ ਬਣਾਈ ਕਦੇ ਜੀ।
ਹਾਂਜੀ, ਸਾਨੂੰ ਪਕੌੜੇ ਵਾਲੀ ਵਧੀਆ ਲੱਗਦੀ ਜੀ।
ਅਸੀਂ ਪਕੌੜਿਆਂ ਵਾਲੀ ਕੜੀ ਬਣਾਉਂਦੇ ਆ ਜੀ, ਜਦ ਵੀ ਬਣਾਉਣੀ, ਚਾਹੇ 15 ਦਿਨ ਤੇ ਬਣਾਈ ਹੈ, 10 ਦਿਨ ਤੇ ਬਣਾਈ ਹੈ, ਬਣਾਉਣੀ ਪਕੌੜੇ ਵਾਲੀ ਆ ਅਸੀਂ ਕੜੀ।
ਹਾਂਜੀ।
ਪਕੌੜੇ ਮੇਥੇ ਪਾ ਕੇ ਵਧੀਆ ਬਣਾਉਂਦੇ ਆ।
ਪਹਿਲਾਂ ਅਸੀਂ ਤਾਂ ਨਹੀਂ ਬਣਾਈ, ਸਾਨੂੰ ਕੜੀ ਦੀ ਰੈਸਪੀ ਤਾਂ ਨਹੀਂ ਦਿਖਾਈ, ਕਹਿੰਦੇ ਸਾਉਣ 'ਚ ਕੜੀ ਨਹੀਂ ਬਣਾਈ ਦੀ ਹੁੰਦੀ, ਤਾਂ ਅਸੀਂ ਕੜੀ ਬਣਾਈ ਨਹੀਂ ਜੀ। ਤੇ ਹੁਣ ਸਾਉਣ ਲੰਘ ਗਿਆ ਜੀ ਤੇ ਅਸੀਂ ਹੁਣ ਕੜੀ ਬਣਾਈ ਸੀਗੀ।
ਹਾਂਜੀ।
ਤੇ ਚਲੋ ਜੀ, ਤੇ ਜਦੋਂ ਸਾਡੀ ਕੜੀ ਅੱਧ ਰਿੱਝੀ ਹੋ ਜੂਗੀ, ਜਦੋਂ ਪਿਆਜ਼ ਪੂਜ ਪਾਉਂਗੇ ਤੇ ਤੁਹਾਨੂੰ ਫੇਰ ਮਿਲਾਉਂਗੇ ਜੀ, ਫੇਰ ਦਿਖਾਉਂਗੇ ਜੀ ਕੜੀ ਕਿਵੇਂ ਦੀ ਬਣੀ ਜੀ।
ਆ ਸਾਡੀ ਸ਼ਿਮੂ ਦੇਖੋ ਜੀ, ਸ਼ਰਾਰਤਾਂ ਕਰਦੀ ਆ।
ਤੇ ਉਹਨੇ ਨੂੰ ਮੈਂ ਸਿੰਮੂ ਦਾ ਕਰਾ ਦੇਵਾਂ ਇਸ਼ਨਾਨ ਜੀ, ਇਹਨੂੰ ਨਹਾ ਧੋ ਕੇ ਤਿਆਰ ਕਰਾ ਦਈਏ ਜੀ।
ਲਗੇ ਜੀ ਪਕੌੜੇ ਪਾਣ ਮੰਮੀ।
ਔਰ ਪਿਆਜ਼ ਜਿਹੜਾ ਅਸੀਂ ਰੱਖਿਆ ਚੀਰ ਕੇ, ਆ ਲਓ ਜੀ।
ਹਾਂਜੀ, ਪਕੌੜੇ ਤਾਂ ਥੋੜ੍ਹੇ ਹੀ ਰਹਿ ਗਏ ਜੀ, ਸਾਰੇ ਛਕ ਗਏ ਜੀ।
ਚਲੋ ਜੀ, ਬਹੁਤ ਆ, ਕੋਈ ਕੋਈ ਆਉਣਾ ਚਾਹੀਦਾ, ਜ਼ਿਆਦਾ ਪਕੌੜੇ ਵੀ ਨਹੀਂ ਕੜ੍ਹੀ 'ਚ।
ਹਾਂਜੀ, ਥੋੜ੍ਹੇ ਜਿਹੇ ਅਸੀਂ ਖਾ ਗਏ।
ਆ ਲਓ ਜੀ, ਆਦਰੀ ਜੀ ਕੜ੍ਹੀ ਹੋ ਗਈ, ਹੁਣ ਬਾਕੀ ਪੱਕਦੀ ਰਹਿਣੀ ਜੀ। ਆ ਲਓ ਜੀ, ਆ ਲਓ ਜੀ, ਹੁਣ ਤੁਹਾਨੂੰ ਮਿਲਾਉਂਗੇ ਚੌਲ ਚੂਲ ਬਣਾ ਕੇ ਕੜ੍ਹੀ ਖਿਲਾਉਂਗੇ ਜੀ ਥੋੜੀ ਦੇਰ ਬਾਅਦ, 15-20 ਮਿੰਟ ਬਾਅਦ ਪਕਾ ਲਈਏ ਹਜੇ।
ਲਓ ਜੀ, ਕੜ੍ਹੀ ਸਾਡੀ ਬਣ ਗਈ ਜੀ। ਕੜ੍ਹੀ ਕਰਤੀ ਪਿੱਛੇ ਜੀ ਅਸੀਂ ਤੇ ਮੂਹਰੇ ਧਰਤੇ ਜੀ ਫਿੱਕੇ ਚੌਲ, ਯਾਨੀ ਕਿ ਚਿੱਟੇ ਚੌਲ, ਤੇ ਆਟਾ ਗੁੰਨ ਲਿਆ ਜੀ ਤੇ ਨਾਲ ਥੋੜ੍ਹੇ ਜਿਹੇ ਚੌਲ ਬਣਾਉਂਗੇ, ਥੋੜ੍ਹੀ ਜਿਹੀ ਰੋਟੀ ਬਣਾਉਂਗੇ ਜੀ। ਤੇ
ਚੌਲ ਧਰੇ ਆ ਜੀ ਅਸੀਂ ਪਤੀਲੇ 'ਚ।
ਹਾਂਜੀ, ਅਸੀਂ
ਅਸੀਂ ਕੁੱਕਰ 'ਚ ਸੀਟੀ ਨਹੀਂ ਮਰਾਈ।
ਹਾਂਜੀ।
ਕਿਉਂਕਿ ਸ਼ੂਗਰ ਹੋ ਜਾਂਦਾ ਵਿੱਚ ਹੀ ਸਾਰਾ, ਜਿਹੜੀ ਪਿੱਛ ਪੁੱਛ ਹੁੰਦੀ, ਪਾਣੀ ਵਿੱਚ ਹੀ ਖੱਪ ਜਾਂਦਾ। ਅਸੀਂ ਬਣਾਉਂਦੇ ਚੌਲ ਪਤੀਲੇ 'ਚ ਜੀ।
ਹਾਂਜੀ।
ਆ ਦੇਖੋ ਜੀ, ਹੁਣ ਪਤੀਲੇ 'ਚ ਚੌਲ ਪਾਣੇ, ਜਿਹੜੀ ਇਹ ਪਿੱਛ ਤਾਰਨੀ, ਇਹ ਸ਼ੂਗਰ ਨਿਕਲ ਜਾਣਾ ਇਹਨਾਂ 'ਚੋਂ।
ਹਾਂਜੀ, ਜਿਹੜੀ ਬਾਈ ਹੁੰਦੀ ਕਹਿੰਦੇ ਉਹ ਨਿਕਲ ਜਾਂਦੀ ਜੀ ਬਾਹਰ। ਐਵੇਂ ਉਬਾਲ ਕੇ ਚੌਲਾਂ ਦਾ ਪਾਣੀ ਤਾਰ ਕੇ, ਨਿਤਾਰ ਕੇ ਜੀ ਬਾਹਰ ਤਾਰ ਦਿੰਦੇ ਜੀ। ਤੇ ਆਹ ਦੇਖੋ ਜੀ, ਸਾਡੀ ਹਰਸਿਮਰਨ ਹੋ ਗਈ ਜੀ ਨਹਾ ਧੋ ਕੇ ਤਿਆਰ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਿੰਮੂ ਜੀ, ਉੱਠ ਕੇ।
ਇੱਧਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਹਾ ਲਿਆ।
ਨਹਾ ਲਿਆ? ਨਹਾ ਧੋ ਕੇ ਹੋ ਗਿਆ ਜੀ ਤਿਆਰ ਤੇ ਲਾ ਲਈ ਮੱਥੇ ਤੇ ਕਾਲੀ ਬਿੰਦੀ ਤੇ ਬਣ ਗਿਆ ਸੋਹਣਾ ਸੋਹਣਾ। ਚਲੋ ਜੀ, ਜਦੋਂ ਫਿਰ ਕੜ੍ਹੀ ਬਣ ਕੇ ਤਿਆਰ ਹੋ ਜੂਗੀ, ਨਾਲ ਚਾਵਲ ਤੇ ਰੋਟੀ, ਫਿਰ ਤੁਹਾਨੂੰ ਦਿਖਾਉਂਗੇ ਜੀ।
ਤਿਆਰ ਹੋ ਗਈ ਨਹਾ ਕੇ?
ਨਾਲੇ ਖਾ ਕੇ ਦਿਖਾਉਂਗੇ ਜੀ ਕਿਵੇਂ ਦੀ ਬਣੀ ਕੜ੍ਹੀ।
ਜਾਣਾ।
ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਥੋੜ੍ਹੀ ਕੁ ਦੇਰ ਬਾਅਦ।
ਲਓ ਜੀ, ਕੁਸਮ ਰਾਣੀ ਲੱਗੀ ਰੋਟੀ ਬਣਾਉਣ ਸਾਡੇ। ਮੈਨੂੰ ਕਹਿੰਦੀ, "ਮੰਮੀ ਹਟ ਪਾਸੇ, ਮੈਂ ਬਣਾਉਂਦੀ ਰੋਟੀ।" ਜੇ ਅੱਗ ਨਾ ਬਾਲੇ ਫਿਰ ਮੈਨੂੰ ਕਰ ਦਿੰਦੀ ਆ ਚੁੱਲ੍ਹੇ ਮੂਹਰੇ। ਜਦ ਅੱਗ ਜੀ ਐਨ ਦੇਖਦੀ ਆ ਵਧੀਆ ਬਣ ਗਈ ਚੁੱਲ੍ਹੇ 'ਚ ਹੁਣ, ਵਾਹ, ਫਿਰ ਦਵਾ ਦਵ ਮੈਨੂੰ ਕਹਿੰਦੀ ਆ, "ਉੱਠ, ਉੱਠ, ਉੱਠ, ਅਸੀਂ ਬਣਾ ਦਿੰਦੇ ਆ ਰੋਟੀ ਤੇਰੀ।" ਲਓ ਜੀ, ਮਿਲੋ ਕੁਸਮ ਨੂੰ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਹੁਣ ਅਸੀਂ ਕੜ੍ਹੀ ਬਣਾ ਲਈ ਜੀ ਤੇ ਲੱਗੇ ਗਰਮ ਗਰਮ ਪ੍ਰਸ਼ਾਦਾ ਬਣਾਉਣ ਜੀ। ਚਾਵਲ ਬਣ ਗਏ ਸਾਡੇ ਤੇ ਮੈਂ ਕਿਹਾ ਮੰਮੀ ਨੂੰ ਕੜ੍ਹੀ ਤੁਸੀਂ ਬਣਾਤੀ, ਰੋਟੀ ਮੈਂ ਬਣਾਦੀ ਹੈ। ਮੈਂ ਕਿਹਾ ਮੰਮੀ ਥੱਕ ਗਏ ਹੋਣੇ ਚੁੱਲ੍ਹੇ 'ਤੇ ਬੈਠੇ ਬੈਠੇ, ਮੈਂ ਕਿਹਾ ਫਿਰ ਰੋਟੀ ਮੈਂ ਬਣਾ ਦਿੰਦੀ। ਤੇ ਤੁਸੀਂ ਵੀ ਆ ਜਾਓ, ਗਰਮ ਗਰਮ ਪ੍ਰਸ਼ਾਦਾ ਖਾ ਲਓ ਜੀ। ਚੁੱਲ੍ਹੇ ਪਰ ਬਣਦਾ ਜੀ, ਬਣਦਾ ਹੈ ਗਰਮ ਗਰਮ ਪ੍ਰਸ਼ਾਦਾ, ਨਾਲ ਕੜ੍ਹੀ ਚੌਲ। ਚਲੋ ਜੀ ਫਿਰ ਠੀਕ ਹੈ ਜੀ, ਤੁਹਾਨੂੰ ਮਿਲੂਗੇ ਜੀ ਬਾਅਦ ਚ, ਜਦੋਂ ਕੁਛ ਹੋਰ ਕਰੂੰਗੇ, ਦਿਖਾਉਂਗੇ ਕੜ੍ਹੀ ਨਾਲ ਰੋਟੀ ਖਾ ਕੇ ਵੀ ਕਿਵੇਂ ਦੀ ਕੜ੍ਹੀ ਬਣੀ ਜੀ।
ਲਾਲ ਪਰੀ, ਲਾਲ ਪਰੀ।
ਜੀ ਸਾਡੀ ਕੜ੍ਹੀ ਚਾਵਲ ਰੋਟੀ ਬਣ ਕੇ ਹੋ ਗਏ ਜੀ ਤਿਆਰ ਤੇ ਹੁਣ ਡਿੰਪਲ ਤੇ ਸਿੰਮੂ ਖਾ ਕੇ ਦੱਸੂਗੇ ਸਾਨੂੰ ਕਿਵੇਂ ਦੀ ਬਣੀ ਹੈ ਜੀ।
ਸਿੰਮੂ, ਕਹੀ ਜੀ ਬਣੀ?
ਟੇਸਟੀ ਕਹਿੰਦੀ ਹੈ।
ਟੇਸਟੀ ਹੈ। ਸਿੰਮੂ ਤਾਂ ਪਕੌੜਿਆਂ ਨੂੰ ਵੀ ਟੇਸਟੀ ਕਹਿੰਦੀ ਸੀ।
ਬਹੁਤ ਵਧੀਆ ਬਣੀ।
ਡਿੰਪਲ ਦੱਸੂਗੀ ਕਿਵੇਂ ਦੀ ਬਣੀ।
ਵਧੀਆ ਬਣੀ।
ਟੇਸਟੀ ਹੈ। ਤੇ ਚਲੋ ਜੀ, ਤੁਹਾਨੂੰ ਫੇਰ ਮਿਲੂੰਗੇ ਜੀ।
ਏਦਾਂ ਨਾ ਕਿਹੋ ਜੀ, ਆਹ ਰੋਟੀ ਸਾਰੀ ਮੈਂ ਖਾਣੀ, ਮੇਰੀ ਦੀਦੀ ਨੇ ਵੀ ਖਾਣੀ ਜੀ ਮੇਰੇ ਨਾਲ। ਸਾਡੀ ਤਿੰਨਾਂ ਦੀ ਹੈ ਜੀ।
ਨਾ ਨਾ, ਡਿੰਪਲ ਨੇ ਹੀ ਖਾਣੀ ਜੀ ਆਹ ਸਾਰੀ। ਤੇ ਆਹ ਦੇਖੋ ਜੀ, ਕੜ੍ਹੀ ਬਣ ਕੇ ਕਿਵੇਂ ਦੀ ਬਣੀ ਜੀ ਬਣਨ ਤੋਂ ਬਾਅਦ।
ਬਹੁਤ ਹੀ ਯੰਮੀ ਯੰਮੀ ਬਣੀ ਹੈ ਜੀ। ਆ ਜਾਓ, ਖਾ ਲਓ ਜੀ। YouTube ਫੈਮਿਲੀ ਨੂੰ ਵੀ ਬੁਲਾਉਂਦੇ ਜੀ, ਆ ਜਾਓ, ਗਰਮਾ ਗਰਮ ਖਾ ਲਓ ਜੀ।
ਆ ਜਾਓ ਸਾਡੀ ਕੜ੍ਹੀ ਚੌਲ ਨਾਲ ਚਪਾਤੀ ਹੈ ਕਣਕ ਦੀ ਜੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਰੋਟੀ ਰੂਟੀ ਖਾ ਕੇ ਜੀ।
ਜੀ ਸ਼ਾਮ ਦਾ ਟਾਈਮ ਤੇ ਦੇਖੋ ਕਿੰਨਾ ਜ਼ਿਆਦਾ ਮੀਂਹ ਆ ਗਿਆ ਜੀ। ਵਿਹੜੇ 'ਚ ਪਾਣੀਓ ਪਾਣੀ ਹੋਇਆ ਪਿਆ ਜੀ ਅੱਜ। ਸਾਡੇ ਕੋਈ ਦਿਨ ਇਹੋ ਜਿਹਾ ਨਹੀਂ ਜਾਂਦਾ ਜਿੱਦਣ ਮੀਂਹ ਨਹੀਂ ਪੈਂਦਾ ਜੀ। ਜੇ ਸਵੇਰੇ ਧੁੱਪ ਨਿਕਲ ਜੂਗੀ ਤਾਂ ਸ਼ਾਮ ਨੂੰ ਮੀਂਹ ਵੀ ਪੈਂਦਾ ਹੀ ਪੈਂਦਾ ਜੀ, ਪੱਕਾ ਹੀ। ਦੇਖੋ ਜੀ ਕਿਵੇਂ ਮੀਂਹ ਪੈਣ ਲੱਗਿਆ, ਐਨ ਜ਼ੋਰਦਾਰ ਬਾਰਿਸ਼ ਹੋ ਰਹੀ ਹੈ ਜੀ।
ਆ ਲਓ ਜੀ, ਮਿਲੋ ਜੀ ਮੰਮੀ ਨਾਲ। ਤੇ ਮੰਮੀ ਤੁਹਾਨੂੰ ਦੱਸੂਗੇ ਜੀ ਅਗਲੇ ਵਲੌਗ 'ਚ ਅਸੀਂ ਕਿਆ ਤੁਹਾਨੂੰ ਦਿਖਾਉਂਗੇ ਜੀ।
ਅੱਜ ਅਸੀਂ ਜੀ ਕਾਲੇ ਭੰਬੋਲੇ ਦੀ ਭੁਰਜੀ ਬਣਾਉਣੀ ਆ ਪਹਿਲਾਂ ਤਾਂ।
ਹਾਂਜੀ, ਅਗਲੇ।
ਤੋੜਨਾ।
ਹਾਂਜੀ।
ਅਸੀਂ ਪਹਿਲੇ ਥੋੜੇ ਜਿਹੇ ਡੰਗਰ ਬੱਕਰੇ ਛੱਡ ਲਈਏ, ਫਿਰ ਤੁਹਾਨੂੰ ਕਾਲਾ ਭੰਬੋਲਾ ਤੋੜਦੇ ਬਣਾਉਂਦੇ ਸਾਰਾ ਕੁਝ ਅਗਲੀ ਵੀਡੀਓ 'ਚ ਦਿਖਾਉਂਗੇ ਜੀ।
ਹਾਂਜੀ।
ਜਿਹੜੀ ਪਿਛਲੀ ਵੀਡੀਓ ਆ, ਇਹਦਾ ਐਂਡ ਕਰਦੇ ਆ ਜੀ ਅਸੀਂ। ਔਰ ਅੱਗੇ ਅਸੀਂ ਕਾਲਾ ਭੰਬੋਲਾ ਤੋੜਨਾ, ਚੀਰਨਾ, ਸਾਰਾ ਕੁਝ ਤੁਹਾਨੂੰ ਭੁਰਜੀ ਬਣਾਉਂਦੇ ਸਭ ਕੁਝ ਹੁਣ ਦਿਖਾਉਂਗੇ ਥੋੜੀ ਦੇਰ।
ਹਾਂਜੀ, ਜਿੱਕਣਾ ਉੱਧਰ ਮੇਥਿਆਂ ਦੀ ਭੁਰਜੀ ਬਣਦੀ ਜੀ, ਇੱਧਰ ਇੱਕ ਬੂਟਾ ਹੁੰਦਾ, ਉਹਦੇ ਪਰ ਪੱਤੇ ਲੱਗਦੇ, ਉਹਨੂੰ ਤੋੜ ਕੇ ਫਿਰ।
ਹਾਂਜੀ ਹਾਂਜੀ, ਉਹਨੂੰ ਕਹਿੰਦੇ ਕਾਲਾ ਭੰਬੋਲਾ।
ਹਾਂਜੀ, ਉਹਦੀ ਭੁਰਜੀ ਬਣਦੀ ਜੀ ਆਲੂ ਪਾ ਕੇ।
ਆਲੂ ਪਾ ਕੇ ਬਹੁਤ ਵਧੀਆ ਭੁਰਜੀ ਬਣਦੀ ਆ ਜੀ, ਮੇਥਿਆਂ ਤੇ ਵਧੀਆ ਬਣਦੀ ਆ ਜੀ। ਜੇ ਤੁਸੀਂ ਵੀ ਹੁੰਦੇ ਉਰੇ ਤਾਂ ਤੁਹਾਨੂੰ ਵੀ ਖਿਲਾਉਂਦੇ ਜੀ।
ਹਾਂਜੀ। ਚਲੋ ਜੀ, ਫਿਰ ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ ਜੀ।
ਤਾਂ।
ਤੇ ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਸਾਡਾ ਵਲੌਗ ਦੇਖਣ ਲਈ ਤੇ ਅਗਲੀ ਵੀਡੀਓ ਜ਼ਰੂਰ ਦੇਖਿਓ ਜੀ ਵੀ ਅਸੀਂ ਕਿਵੇਂ ਕਿਵੇਂ ਭੁਰਜੀ ਬਣਾਉਂਗੇ ਜੀ ਕਾਲੇ ਭੰਬੋਲੇ ਦੀ।